ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਅਸੀਂ ਇਸ ਸਮੇਂ ਖੜੇ ਹਾਂ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਸਥਾਪਿਤ ਕੀਤੇ ਹੋਏ ਅਸਥਾਨ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਮਹਾਪੁਰਸ਼ਾਂ ਦੀ ਅਠਾਨਵੇਵੀਂ ਸਾਲਾਨਾ ਮਿੱਠੀ ਯਾਦ ਪੂਰਾ ਸਿੱਖ ਪੰਥ ਬੜੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਮਨਾਉਣਾ ਕਰ ਰਿਹਾ ਹੈ। ਮਿਤੀ ਤੀਹ, ਇਕੱਤੀ ਜਨਵਰੀ ਅਤੇ ਇੱਕ ਫਰਵਰੀ ਨੂੰ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਮਹਾਨ ਗੁਰਮਤਿ ਸਮਾਗਮ ਤਿੰਨ ਦਿਨਾਂ ਹੋ ਰਹੇ ਹਨ ਔਰ ਇਹਨਾਂ ਸਮਾਗਮਾਂ ਦੇ ਮੱਦੇ ਨਜ਼ਰ ਹੀ ਅੱਜ ਸਾਡੇ ਪਾਸ ਉਚੇਚੇ ਤੌਰ ਤੇ ਸੰਤ ਬਾਬਾ ਅਤਰ ਸਿੰਘ ਜੀ ਦੇ ਜਨਮ ਸਥਾਨ ਨਗਰ ਚੀਮਾ ਤੋਂ ਭਾਈ ਬਾਬਕ ਅਕੈਡਮੀ ਦੇ ਬੱਚੇ ਉਚੇਚੇ ਤੌਰ ਤੇ ਅੱਜ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਕੀਰਤਨ ਦੀ ਹਾਜ਼ਰੀ ਭਰਨ ਦੇ ਲਈ ਪਹੁੰਚੇ ਹਨ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਅਕੈਡਮੀ ਦੀਆਂ ਜਿਹੜੀਆਂ ਬੱਚੀਆਂ ਅੱਜ ਤੁਸੀਂ ਵੇਖ ਰਹੇ ਹੋ ਖੜੀਆਂ ਨੇ, ਇਹ ਆਪਣੀ ਅਕੈਡਮਿਕ ਤਾਲੀਮ ਲੈਣ ਦੇ ਨਾਲ ਨਾਲ ਗੁਰਮਤਿ ਸੰਗੀਤ ਦੀ ਸਿੱਖਿਆ ਵੀ ਲੈ ਰਹੀਆਂ ਨੇ ਔਰ ਨਾਲ ਤੰਤੀ ਸਾਜ਼ ਜਿਹੜੇ ਅੱਜ ਸਿੱਖ ਪੰਥ ਦੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਨੇ, ਇਹ ਬੱਚੀਆਂ ਤੰਤੀ ਸਾਜ਼ਾਂ ਦੀ ਸਿਖਲਾਈ ਲੈ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਰਬਾਬ, ਦਿਲਰੂਬਾ, ਸਿਰੰਦਾ, ਤਾਊਸ ਅਤੇ ਹੋਰ ਤੰਤੀ ਸਾਜ਼ ਨੇ ਜਿਹੜੇ, ਉਹਨਾਂ ਦੀ ਸਿਖਲਾਈ ਅੱਜ ਬੱਚੀਆਂ ਨੇ ਉਚੇਚੇ ਤੌਰ ਤੇ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਸੋਦਰ ਦੀ ਚੌਂਕੀ ਕੀਰਤਨ ਦੀ ਹਾਜ਼ਰੀ ਭਰੀ ਹੈ। ਸੋ ਇਹਨਾਂ ਸੰਗਤਾਂ ਦਾ ਔਰ ਪਹੁੰਚੇ ਹੋਏ ਉਚੇਚੇ ਤੌਰ ਤੇ ਭਾਈ ਬਹਾਦਰ ਸਿੰਘ ਜੀ ਨਾਲ ਆਏ ਨੇ ਬੱਚਿਆਂ ਨੂੰ ਲੈ ਕੇ, ਜਿਹੜੇ ਕਿ ਇੱਥੇ ਚੀਮੇ ਪੂਰੇ ਇਸ ਇਸ ਮਿਊਜ਼ਿਕ ਅਕੈਡਮੀ ਦੀ ਜਿਹੜੀ ਦੇਖ ਰੇਖ ਕਰ ਰਹੇ ਨੇ ਔਰ ਉਹ ਨਾਲ ਉਚੇਚੇ ਤੌਰ ਤੇ ਪਹੁੰਚੇ ਪਹੁੰਚੇ ਨੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਦਾ ਬਹਾਦਰ ਸਿੰਘ ਜੀ ਨੂੰ ਦੋ ਸ਼ਬਦ ਉਹ ਵੀ ਸੰਗਤ ਦੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਅਸੀਂ ਗੁਰੂ ਸਾਗਰ ਮਸਤੂਆਣਾ ਸਾਹਿਬ ਅੱਜ ਪਹੁੰਚੇ ਹਾਂ। Bhai avtar Singh ji ਜੋ ਮੁੱਖ ਉਰੇ ਦੇ ਮਤਲਬ ਸਾਰਾ ਦੇਖ ਰੇਖ ਜੋ ਪ੍ਰਚਾਰ ਕਰ ਰਹੇ ਨੇ, ਮੁੱਖ ਪ੍ਰਚਾਰਕ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਨਾਲ ਤਾਲਮੇਲ ਬਣਾ ਕੇ ਇਹ ਬੱਚਿਆਂ ਨੂੰ ਅੱਜ ਇੱਕ ਘੰਟੇ ਦਾ ਸਮਾਂ ਉਰੇ ਗੁਰਸਾਗਰ ਮਸਤੂਆਣਾ ਸਾਡੇ ਬੱਚੇ ਪਹਿਲੀ ਵਾਰੀ ਕੀਰਤਨ ਕਰਨ ਆਏ ਨੇ। ਜਨਮ ਸਥਾਨ ਚੀਮਾ ਸਾਹਿਬ ਜੋ ਸੰਤਾਂ ਦਾ ਜਨਮ ਸਥਾਨ ਹੈ, ਉਸ ਨਗਰ ਦੇ ਸਾਰੇ ਬੱਚੇ ਨੇ ਤੇ ਸਾਰੇ ਭਾਈ ਮਨੋਹਰ ਸਿੰਘ ਜੀ, ਭੈਣ ਜਸਪ੍ਰੀਤ ਕੌਰ ਜੀ ਉਦੋਂ ਉਪਰਾਲਾ ਕਰਕੇ ਇਹ ਬੱਚਿਆਂ ਨੂੰ ਮਿਊਜ਼ਿਕ ਅਕੈਡਮੀ ਦੇ ਨਾਲ ਜੋੜ ਕੇ ਸਾਰੇ ਬੱਚਿਆਂ ਦਾ ਜੋ ਵੀ ਹੈਗਾ ਤਾਂਤੀ ਸਾਜ਼ ਸਿੱਖ ਰਹੇ ਨੇ ਅਲੱਗ-ਅਲੱਗ ਸਾਰੇ ਤਾਂਤੀ ਸਾਜ਼, ਉਹਨਾਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਂਦੀ ਹੈ ਚੀਮਾ ਸਾਹਿਬ। ਅਸੀਂ ਸਾਰੀ ਮੈਨੇਜਮੈਂਟ ਕਮੇਟੀ ਜੋ ਮਸਤੂਆਣਾ ਸਾਹਿਬ ਦੀ, Bhai avtar Singh ਜੀ ਤੇ ਇਹਨਾਂ ਦੀ ਸਾਰੀ ਮੁੱਖ ਜਿੰਨੇ ਵੀ ਉਰੇ ਅਦਾਰੇ ਨੇ ਉਹਨਾਂ ਦਾ ਤੇ ਅਸੀਂ ਭਾਈ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ, ਜਿਹੜਾ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਹੈ, ਨੂੰ ਆਪਾਂ ਘਰਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਲਾਈਏ, ਗੁਰਮਤਿ ਵਾਲੇ ਪਾਸੇ ਲਾਈਏ, ਤਾਂ ਕਿ ਜਿਹੜੇ ਬੱਚੇ ਨੇ ਉਹ ਵੈਸਟਰਨ ਸੰਗੀਤ ਹੈ, ਜਿਹੜਾ ਪੱਛਮੀ ਸੰਗੀਤ ਹੈ, ਉਹਦੇ ਵਿੱਚ ਜਿਹੜੇ ਉਲਝੇ ਹੋਏ ਨੇ ਬੱਚੇ, ਗੁਰਮਤਿ ਵਾਲੇ ਪਾਸੇ ਆਉਣ, ਗੁਰਮਤਿ ਸੰਗੀਤ ਵਾਲੇ ਪਾਸੇ ਆਉਣ ਔਰ ਨਾਲ ਨਾਲ ਆਪਣੀ ਦੁਨਿਆਵੀ ਜਿਹੜੀ ਪੜ੍ਹਾਈ ਹੈ ਉਹ ਵੀ ਹਾਸਲ ਕਰਨ ਤੇ ਨਾਲ ਨਾਲ ਗੁਰੂ ਨਾਲ, ਗੁਰਬਾਣੀ ਨਾਲ ਔਰ ਗੁਰਮਤਿ ਸੰਗੀਤ ਨਾਲ ਵੀ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।